ਬਹੁਤ ਵੱਡੀ ਖਬਰ ਜਿਹੜੀ ਤੁਹਾਨੂੰ ਦੱਸਣ ਜਾ ਰਹੇ ਹਾਂ, ਭਾਈ ਅਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਅੱਗੇ ਚੱਲ ਰਹੇ ਹੈਗੇ ਨੇ। ਤਾਂ ਦੱਸ ਦਈਏ ਕਿ ਪੰਜਾਬ ਦੀਆਂ ਜਿਹੜੀਆਂ ਉਹ ਰੁਝਾਨ, ਸ਼ੁਰੂਆਤੀ ਰੁਝਾਨ ਜਿਹੜੇ ਚੱਲ ਰਹੇ ਨੇ, ਉਹਨਾਂ ਦੇ ਵਿੱਚੋਂ ਭਾਈ ਅਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਅੱਗੇ ਚੱਲਦੇ ਦਿਖਾਈ ਦੇ ਰਹੇ ਹੈਗੇ ਨੇ। ਦੂਜੇ ਨੰਬਰ ਤੇ ਕੁਲਬੀਰ ਸਿੰਘ ਜੀਰਾ ਅੱਗੇ ਚੱਲ ਰਹੇ ਨੇ। ਤਾਂ ਦੱਸ ਦਿੰਦੇ ਆ ਕਿ ਚੋਣ ਕਮਿਸ਼ਨ ਦੇ ਨੇ ਜਿਹੜੇ ਗਿਣਤੀ ਸ਼ੁਰੂ ਹੋਈ ਹੈ, ਤਾਂ ਬੈਲਟ ਪੇਪਰਾਂ ਦੀ ਗਿਣਤੀ ਦੇ ਵਿੱਚੋਂ ਭਾਈ ਅਮ੍ਰਿਤਪਾਲ ਸਿੰਘ ਕੁਲਬੀਰ ਸਿੰਘ ਜੀਰਾ ਨੂੰ ਪਿੱਛੇ ਛੱਡਦੇ ਹੋਏ ਨਜ਼ਰੀ ਆ ਰਹੇ ਨੇ। ਤਾਂ ਦੂਜੇ ਪਾਸੇ ਜੇਕਰ ਮੈਂ ਨਾਲ ਹੀ ਗੱਲ ਕਰਾਂ ਕਿ ਰੁਝਾਨ, ਪਹਿਲਾ ਰੁਝਾਨ ਜਿਹੜਾ ਈਵੀਐਮ ਮਸ਼ੀਨਾਂ ਦਾ ਜਿਹੜਾ ਆਇਆ ਪੰਜਾਬ ਦੇ ਵਿੱਚੋਂ, ਜਲੰਧਰ ਤੋਂ charanjit singh channi ਵੀ ਅੱਗੇ ਨੇ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਭਾਈ ਅਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਅੱਗੇ ਚੱਲਦੇ ਦਿਖਾਈ ਦੇ ਰਹੇ ਨੇ। ਖਡੂਰ ਸਾਹਿਬ ਤੋਂ ਪੰਥਕ ਸੀਟ ਸੀ, ਇੱਥੋਂ ਵਿਰਸਾ ਸਿੰਘ ਵਲਟੋਹਾ, ਮੰਤਰੀ ਲਾਲਜੀਤ ਭੁੱਲਰ, ਕੁਲਬੀਰ ਸਿੰਘ ਜੀਰਾ ਉਹਨਾਂ ਦੇ ਮੁਕਾਬਲੇ ਨਜ਼ਰੀ ਆਏ ਨੇ। ਪਰ ਖਡੂਰ ਸਾਹਿਬ ਤੋਂ ਭਾਈ ਅਮ੍ਰਿਤਪਾਲ ਸਿੰਘ ਅੱਗੇ ਚੱਲ ਰਹੇ ਹੈਗੇ ਨੇ ਔਰ ਉਹਨਾਂ ਦੇ ਮੁਕਾਬਲੇ ਕੁਲਬੀਰ ਸਿੰਘ ਜੀਰਾ ਦੂਜੇ ਨੰਬਰ ਤੇ ਅੱਗੇ ਚੱਲ ਰਹੇ ਨੇ। ਤਾਂ ਪੰਜਾਬ ਦੇ ਵਿੱਚੋਂ 9 ਸੀਟਾਂ ਦਾ ਰੁਝਾਨ ਜਿਹੜਾ ਉਹ ਆ ਚੁੱਕਿਆ ਹੈਗਾ। ਉਹਨਾਂ ਦੇ ਵਿੱਚੋਂ 5 ਸੀਟਾਂ ਦੇ ਉੱਪਰ ਕਾਂਗਰਸ ਅੱਗੇ ਚੱਲ ਰਹੀ ਹੈ, 3 ਸੀਟਾਂ ਦੇ ਉੱਪਰ ਬੀਜੇਪੀ ਅੱਗੇ ਚੱਲ ਰਹੀ ਹੈਗੀ ਹੈ। 5 ਸੀਟਾਂ ਦੇ ਉੱਤੇ ਕਾਂਗਰਸ, 3 ਸੀਟਾਂ ਦੇ ਉੱਪਰ ਬੀਜੇਪੀ ਅੱਗੇ ਚੱਲ ਰਹੀ ਹੈ, ਜਿਨ੍ਹਾਂ ਦੇ ਵਿੱਚੋਂ ਅੰਮ੍ਰਿਤਸਰ ਤੋਂ ਤਰਨਜੀਤ ਸੰਧੂ ਅੱਗੇ ਚੱਲ ਰਹੇ ਨੇ ਤੇ ਦੂਜੇ ਪਾਸੇ ਲੁਧਿਆਣਾ ਤੋਂ ਰਵਨੀਤ ਬਿੱਟੂ ਅੱਗੇ ਚੱਲ ਰਹੇ ਨੇ। ਔਰ ਅਦਰ ਦੇ ਵਿੱਚੋਂ ਭਾਈ ਅਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਅੱਗੇ ਚੱਲ ਰਹੇ ਨੇ। ਬਹੁਤ ਵੱਡੀ ਅਪਡੇਟ ਜਿਹੜੀ ਆ ਲੈ ਕੇ ਆਪਣੇ ਦਰਸ਼ਕਾਂ ਦੇ ਲਈ ਆਏ ਆ ਕਿ ਭਾਈ ਅਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਅੱਗੇ ਚੱਲ ਰਹੇ ਨੇ। ਪੰਜਾਬ ਦੀਆਂ ਸਭ ਤੋਂ ਹੌਟ ਸੀਟਾਂ ਦੇ ਵਿੱਚੋਂ ਇੱਕ ਸੀਟ ਜਿਹੜੀ ਹੈਗੀ ਆ ਉਹ ਖਡੂਰ ਸਾਹਿਬ ਦੀ ਹੈਗੀ ਆ ਔਰ ਉਸ ਖਡੂਰ ਸਾਹਿਬ ਸੀਟ ਦੇ ਉੱਪਰੋਂ ਭਾਈ ਅਮ੍ਰਿਤਪਾਲ ਸਿੰਘ ਅੱਗੇ ਚੱਲਦੇ ਦਿਖਾਈ ਦੇ ਰਹੇ ਨੇ। ਔਰ ਪਹਿਲਾ ਈਵੀਐਮ ਦਾ ਜਿਹੜਾ ਰੁਝਾਨ ਹੈ, ਉਹਨਾਂ ਰੁਝਾਨਾਂ ਦੇ ਵਿੱਚ ਜਿਹੜਾ charanjit singh channi ਵੀ ਅੱਗੇ ਚੱਲ ਰਹੇ ਨੇ। ਫਿਲਹਾਲ ਬੈਲਟ ਪੇਪਰਾਂ ਦੀ ਗਿਣਤੀ ਹੋਈ ਹੈ। ਬੈਲਟ ਪੇਪਰਾਂ ਦੀ ਗਿਣਤੀ ਦੇ ਅਨੁਸਾਰ ਭਾਈ ਅਮ੍ਰਿਤਪਾਲ ਸਿੰਘ ਅੱਗੇ ਚੱਲ ਰਹੇ ਨੇ, ਕੁਲਬੀਰ ਸਿੰਘ ਜੀਰਾ ਪਿੱਛੇ ਚੱਲ ਰਹੇ ਨੇ। ਔਰ ਜੇ ਮੈਂ ਨਾਲ ਹੀ ਨਾਲ ਗੱਲ ਕਰਾਂ ਕਿ ਈਵੀਐਮ ਦੇ ਪਹਿਲੇ ਰੁਝਾਨ ਦੇ ਮੁਤਾਬਕ ਭਾਈ ਅਮ੍ਰਿਤਪਾਲ ਸਿੰਘ ਜਿਹੜੇ ਆ ਉਹ ਅੱਗੇ ਚੱਲ ਰਹੇ ਹੈਗੇ ਆ। ਔਰ 5 ਸੀਟਾਂ ਦੇ ਉੱਪਰ ਫਿਲਹਾਲ ਦੀ ਘੜੀ ਕਾਂਗਰਸ ਪੰਜਾਬ ਦੇ ਵਿੱਚੋਂ ਅੱਗੇ ਚੱਲ ਰਹੀ ਹੈ, 3 ਸੀਟਾਂ ਦੇ ਉੱਪਰ ਬੀਜੇਪੀ ਅੱਗੇ ਚੱਲ ਰਹੀ ਹੈ ਔਰ ਇੱਕ ਸੀਟ ਦੇ ਉੱਪਰ, ਖਡੂਰ ਸਾਹਿਬ ਦੀ ਸੀਟ ਦੇ ਉੱਪਰ ਭਾਈ ਅਮ੍ਰਿਤਪਾਲ ਸਿੰਘ ਅੱਗੇ ਚੱਲ ਰਹੇ ਨੇ। ਆਜ਼ਾਦ ਤੌਰ ਤੇ ਜੇਲ੍ਹ ਦੇ ਵਿੱਚੋਂ ਬੈਠ ਕੇ ਹੀ ਚੋਣ ਲੜੀ ਹੈ। ਫਿਲਹਾਲ ਦੀ ਘੜੀ ਜਿਹੜੇ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈਗੇ ਆ ਔਰ ਉਤੋਂ ਹੀ ਬੈਠ ਕੇ ਉਹਨਾਂ ਦੇ ਵੱਲੋਂ ਜਿਹੜੀ ਆ ਉਹ ਚੋਣ ਲੜੀ ਗਈ ਹੈ। ਔਰ ਅਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਅੱਗੇ ਚੱਲ ਰਹੇ ਨੇ ਔਰ ਦੂਜੇ ਨੰਬਰ ਤੇ ਕੁਲਬੀਰ ਸਿੰਘ ਜੀਰਾ ਉਹਨਾਂ ਦੇ ਮੁਕਾਬਲੇ ਜਿਹੜੇ ਉਹ ਅੱਗੇ ਚੱਲ ਰਹੇ ਹੈਗੇ ਆ। ਪਰ ਬਹੁਤ ਵੱਡੀ ਅਪਡੇਟ ਹੈ, ਪੰਜਾਬ ਦੀਆਂ ਸਭ ਤੋਂ ਹੌਟ ਸੀਟਾਂ ਦੇ ਵਿੱਚੋਂ ਇੱਕ ਸੀਟ ਖਡੂਰ ਸਾਹਿਬ ਦੀ, ਜਿੱਥੋਂ ਭਾਈ ਅਮ੍ਰਿਤਪਾਲ ਸਿੰਘ ਅੱਗੇ ਚੱਲ ਰਹੇ ਹੈਗੇ ਨੇ। ਔਰ ਵਿਰਸਾ ਸਿੰਘ ਵਲਟੋਹਾ, ਅਕਾਲੀ ਦਲ ਦੇ ਉਮੀਦਵਾਰ ਦੇ ਵਜੋਂ, ਲਾਲਜੀਤ ਭੁੱਲਰ ਜਿਹੜੇ ਆ ਉਹ Aam Aadmi Party ਦੇ ਉਮੀਦਵਾਰ ਦੇ ਵਜੋਂ, ਔਰ ਉਧਰੋਂ ਕੁਲਬੀਰ ਸਿੰਘ ਜੀਰਾ ਜਿਹੜੇ ਉਹ ਕਾਂਗਰਸ ਪਾਰਟੀ ਦੇ ਉਮੀਦਵਾਰ ਦੇ ਵਜੋਂ ਜਿਹੜੇ ਚੋਣ ਮੈਦਾਨ ਦੇ ਵਿੱਚ ਨਿੱਤਰੇ ਸੀ। ਪਰ ਭਾਈ ਅਮ੍ਰਿਤਪਾਲ ਸਿੰਘ ਸਭ ਨੂੰ ਪਛਾੜਦੇ ਹੋਏ ਅੱਗੇ ਨਿਕਲਦੇ ਦਿਖਾਈ ਦੇ ਰਹੇ ਆ। ਭਾਈ ਅਮ੍ਰਿਤਪਾਲ ਸਿੰਘ ਜਿਹੜੇ ਆ ਉਹ ਤੁਹਾਨੂੰ ਦੱਸ ਦਈਏ ਕਿ ਅੱਗੇ ਚੱਲ ਰਹੇ ਨੇ। ਤਾਂ ਅਮ੍ਰਿਤਪਾਲ ਸਿੰਘ ਅੱਗੇ ਚੱਲ ਰਹੇ ਹੈਗੇ ਆ ਜੇ ਗੱਲ ਕਰੀਏ ਖਡੂਰ ਸਾਹਿਬ ਤੋਂ। ਤਾਂ ਅਣਖੀ ਸਾਹਿਬ, ਇੱਕ ਹੋਰ ਵੱਡੀ ਅਪਡੇਟ ਆ ਗਈ ਹੈ ਬਠਿੰਡਾ ਤੋਂ, ਬਹੁਤ ਫਸਵੀਂ ਸੀਟ ਹੈ ਔਰ ਹੌਟ ਸੀਟ ਹੈ।